ਲਪਟਾਏ, ਇਸ ਕਾ ਸੇਵਨ ਜੋ ਕਰੇ, ਤਿਸ ਹੀ ਕੋਏ ਖਾਏ। ਮਾਇਆ ਪਰਮਾਰਥ ਵਾਸਤੇ, ਨਾ ਕਿ ਬੰਨ੍ਹ ਕੇ ਲਿਜਾਣ ਵਾਸਤੇ। ਪਰਮਾਰਥ ਚਲਾਓ ਇਹਦੇ ਨਾਲ। ਬਹੁਤ ਸਾਰੀ।
ਹਾਂਜੀ ਸਰਪੰਚ ਸਾਹਿਬ, ਅੱਜ ਨਗਰ ਕੀਰਤਨ ਸਜਾਇਆ ਗਿਆ ਹੈਗਾ ਛਾਜਲਾ ਵਿਖੇ, ਕੀ ਕਹੋਗੇ ਜੀ ਅੱਜ? ਸੰਗਤਾਂ ਦਾ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਛੋਟੇ ਸਾਹਿਬਜ਼ਾਦੇ ਦੇ ਸ਼ਹੀਦੀ ਜੋੜ ਮੇਲੇ ਨੂੰ ਸਮਰਪਿਤ ਨਗਰ ਕੀਰਤਨ ਸਾਰੇ ਹੀ ਨਗਰ ਦੇ ਸਹਿਯੋਗ ਨਾਲ ਸਜਾਇਆ ਗਿਆ ਹੈਗਾ, ਕਿਉਂਕਿ ਸਾਰੇ ਹੀ ਨਗਰ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜੋ ਕਿ ਪੂਰਾ ਪੂਰਾ ਸਹਿਯੋਗ ਦਿੰਦਾ ਨਗਰ ਆਏ ਸਾਲ ਦੀ ਤਰ੍ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕੀ ਹਾਲ ਨੇ ਜੀ?
ਚੜ੍ਹਦੀ ਕਲਾ, ਕਿਰਪਾ ਜੀ, ਕਿਰਪਾ।
ਲਪਟਾਏ, ਇਸ ਕਾ ਸੇਵਨ ਜੋ ਕਰੇ, ਤਿਸ ਹੀ ਕੋਏ ਖਾਏ। ਮਾਇਆ ਪਰਮਾਰਥ ਵਾਸਤੇ, ਨਾ ਕਿ ਬੰਨ੍ਹ ਕੇ ਲਿਜਾਣ ਵਾਸਤੇ। ਪਰਮਾਰਥ ਚਲਾਓ ਇਹਦੇ ਨਾਲ। ਬਹੁਤ ਸਾਰੀਆਂ ਸੰਗਤਾਂ ਵੱਲੋਂ ਸਤਿਕਾਰ ਜੀ, ਗੁਪਤ ਮਾਨ 50 ਰੁਪਏ। ਸਾਡੇ ਵੀਰ ਜੀ ਹੋਰ ਉਹਨਾਂ ਵੱਲੋਂ 20 ਰੁਪਏ, ਛੋਟੇ ਬੱਚੇ ਦੇ ਹੱਥੀਂ ਬੈਤਾਲਾ ਵੱਲੋਂ 20 ਰੁਪਏ। ਸਤਿਗੁਰੂ ਬੱਚੇ ਨੂੰ ਦਰਾਜ਼ ਕਰੇ, ਵਿਦਿਆ ਦਾਨ ਬਖਸ਼ੇ, ਉਮਰ ਲੰਮੇਰੀ ਕਰੇ। ਧੰਨਵਾਦ। ਆਓ ਅਗਲਾ ਪ੍ਰੋਗਰਾਮ ਬਾਬਾ ਸ਼ਿੰਗਾਰ ਦੇ ਕੋਲ ਸੁਣੋ ਜੀ। ਅੱਗੇ ਚੱਲ ਕੇ ਅਗਲੀ ਸਟੇਜ ਤੇ ਦੇਖਾਂਗੇ ਮਾਇਆ ਕੀ ਕਰਦੀ ਹੈ। ਇੰਜ ਪੇਸ਼।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਭੈਣਾਂ ਨੂੰ ਬੇਨਤੀ ਹੈ, 2 ਮਿੰਟ ਬੈਠੋ, 2 ਮਿੰਟ ਬੈਠੋ ਭਾਈ। ਜਿਨ੍ਹਾਂ ਜਿਨ੍ਹਾਂ ਸੰਗਤਾਂ ਨੇ ਮਾਇਆ ਅਰਦਾਸ ਕਰਵਾਈ ਹੈ, ਮਣੀ ਸਿੰਘ ਚੇਅਰਮੈਨ ਸਾਹਿਬ 100 ਰੁਪਈਆ, 50 ਰੁਪਏ ਗੁਪਤਦਾਨ, ਚਮਕੌਰ ਸਿੰਘ ਨਗਰੀ ਵਾਲੇ 100 ਰੁਪਈਆ, ਭੀਮ ਸਿੰਘ ਨਗਰੀ ਵਾਲੇ 100 ਰੁਪਈਆ, ਗੁਪਤਦਾਨ 100 ਰੁਪਈਆ, ਕੁਲਵਿੰਦਰ ਸਿੰਘ ਡਾਕਟਰ 100 ਰੁਪਈਆ, ਜਗਤਾਰ ਸਿੰਘ ਕਮੇਟੀ ਪ੍ਰਧਾਨ 200 ਰੁਪਈਆ, ਹਰਬੰਸ ਸਿੰਘ 200 ਰੁਪਈਆ, ਨਿੱਕਾ ਸਿੰਘ 100 ਰੁਪਈਆ, ਜਗਤੀਰ ਸਿੰਘ 100 ਰੁਪਈਆ, ਗੁਰਪਿਆਰ ਸਿੰਘ ਘੁਮਾਣ 100 ਰੁਪਈਆ, ਹਰਸ਼ਦੀਪ ਸਿੰਘ 50 ਰੁਪਈਏ, ਗੁਰਜੰਟ ਸਿੰਘ ਸ਼ਾਹਪੁਰੀਆ 50 ਰੁਪਈਏ, ਸਤਿਗੁਰ ਸਿੰਘ ਸੁਖਚੈਨ ਸਿੰਘ ਦਾ।
ਬੱਚਿਆਂ ਦੇ ਦਿਲਾਂ ਦੀਆਂ ਧੜਕਣਾਂ ਖਲੋ ਗਈਆਂ, ਬੱਚਿਆਂ ਦੇ ਦਿਲਾਂ ਦੀਆਂ ਧੜਕਣਾਂ ਖਲੋ ਗਈਆਂ, ਬੱਚਿਆਂ ਦੇ ਦਿਲਾਂ ਦੀਆਂ ਧੜਕਣਾਂ ਖਲੋ ਗਈਆਂ।
ਬੱਚਿਆਂ ਦੇ ਦਿਲਾਂ ਦੀਆਂ ਧੜਕਣਾਂ ਖਲੋ ਗਈਆਂ।
ਤੈਨੂੰ ਕਾਹਦਾ ਦੁੱਖ ਮੇਰੇ ਦਿਲ ਦੀਆਂ ਹੋ ਗਈਆਂ, ਤੈਨੂੰ ਕਾਹਦਾ ਦੁੱਖ ਮੇਰੇ ਦਿਲ ਦੀਆਂ ਹੋ ਗਈਆਂ।
ਤੈਨੂੰ ਕਾਹਦਾ ਦੁੱਖ ਮੇਰੇ ਦਿਲ ਦੀਆਂ ਹੋ ਗਈਆਂ। ਤੈਨੂੰ ਕਾਹਦਾ
ਬੱਚਿਆਂ ਦੇ ਦਿਲਾਂ ਦੀਆਂ ਧੜਕਣਾਂ ਖਲੋ ਗਈਆਂ, ਬੱਚਿਆਂ ਦੇ ਦਿਲਾਂ ਦੀਆਂ।
ਕਿ ਖਾਲਸਾ ਜੀ, ਜੇਕਰ ਸਾਡੇ ਕੋਲੇ ਖਜ਼ਾਨਾ ਰਿਹਾ ਤਾਂ ਮੁਗਲ ਫੌਜਾਂ ਸਾਡੇ ਪਿੱਛੇ ਲੱਗੀਆਂ ਹੋਈਆਂ ਨੇ, ਉਹਨੂੰ ਖਜ਼ਾਨੇ ਦੀ ਜ਼ਰੂਰਤ ਹੈ ਤੇ ਉਹ ਨੁਕਸਾਨ ਕਰ ਸਕਦੀਆਂ ਨੇਗੀਆਂ। ਤਾਂ ਇੱਕ ਗੁਦਲੀ ਕਹਿੰਦੇ ਆ, ਜੋ ਗੁਦਲੀ ਕਹਿੰਦੇ ਆ, ਉਹ ਮਾਤਾ ਜੀ ਕੋਲ ਸੀ ਤੇ ਮਾਤਾ ਜੀ ਨੂੰ ਵੀ ਕਿਹਾ ਗੁਰੂ ਜੀ ਨੇ ਕਿ ਮਾਤਾ ਜੀ, ਤੁਸੀਂ ਵੀ ਇਹ ਖਜ਼ਾਨੇ ਨੂੰ ਸਰਸਾ ਦੀ ਭੇਟ ਕਰ ਦਿਓ। ਤਾਂ ਮਾਤਾ ਜੀ ਨੇ ਕਿਹਾ ਕਿ ਨਹੀਂ ਬਾਪ ਜੀ, ਇਹ ਕਿਸੇ ਔਖੀ ਘੜੀ ਦੇ ਵਿੱਚ ਸਾਡੇ ਕੰਮ ਆਵੇਗੀ। ਪਰ ਇਤਿਹਾਸ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਜੋ ਮਾਤਾ ਕੋਲੇ ਉਸ ਮੋਹਰਾਂ ਸੀ, ਉਹ ਖਜ਼ਾਨਾ ਸੀ, ਉਹੀ ਗੰਗੂ ਬੇਈਮਾਨ ਉਹਨਾਂ ਮੋਹਰਾਂ ਨੂੰ ਦੇਖ ਕੇ ਡੁੱਲ ਗਿਆ ਤੇ ਉਹਨਾਂ ਛੋਟੇ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਗੁਜਰ ਕੌਰ ਨੂੰ ਉਹ ਸਰਹੰਦ ਦੇ ਵਿੱਚ ਸ਼ਹੀਦ ਹੋਣਾ ਪਿਆ। ਪਰ ਦੂਜੇ